प्रिय शिक्षार्थियों, ये वीडियो ग्रोसरी स्टोर से संबंधित है। ਮੋਹਿਤ: ਸਤਿ ਸ੍ਰੀ ਅਕਾਲ ਭਾਈ ਸਾਹਿਬ। ਸਤਿ ਸ੍ਰੀ ਅਕਾਲ ਭਾਈ ਸਾਹਿਬ, ਤੁਹਾਡਾ ਸਵਾਗਤ ਹੈ। ਕਿਵੇਂ ਹੋ? ਮੈਂ ਤੁਹਾਡੀ ਕਿਵੇਂ ਮਦਦ ਕਰ ਸਕਦਾ ਹਾਂ? ਜੀ ਧੰਨਵਾਦ। ਮੈਂ ਘਰ ਦਾ ਛੋਟਾ ਛੋਟਾ ਸਮਾਨ ਖਰੀਦਣ ਆਇਆ ਹਾਂ, ਜਿਵੇਂ ਦਾਲਾਂ, ਚਾਹ ਪੱਤੀ, ਚਿਪਸ, ਸਾਬਣ ਆਦਿ। ਕੁਝ ਦਿਨਾਂ ਤੋਂ ਲੋੜੀਂਦਾ ਸਮਾਨ ਖਤਮ ਹੋ ਗਿਆ ਸੀ, ਤਾਂ ਸੋਚਿਆ ਕਿ ਅੱਜ ਜਾ ਕੇ ਖਰੀਦ ਲਈਏ। ਬਿਲਕੁਲ ਮੋਹਿਤ ਜੀ, ਇੱਥੇ ਤੁਹਾਨੂੰ ਸਾਰਾ ਸਮਾਨ ਮਿਲੇਗਾ। ਤੁਸੀਂ ਕਿਹੜੀ ਦਾਲ ਜਾਂ ਹੋਰ ਸਮਾਨ ਲੈਣਾ ਚਾਹੁੰਦੇ ਹੋ? ਪਹਿਲਾਂ ਤਾਂ ਮੈਨੂੰ ਦਾਲਾਂ ਚਾਹੀਦੀਆਂ ਹਨ, ਤਾਂ ਤੁਸੀਂ ਮਸਰਾਂ ਦੀ ਦਾਲ ਕਰ ਦਿਓ। ਕਿੰਨੀ ਚਾਹੀਦੀ ਹੈ? ਅੱਧਾ ਕਿਲੋ ਪੈਕ ਕਰ ਦਿਓ। ਇਸ ਦੇ ਨਾਲ ਹੀ ਅੱਧਾ ਕਿਲੋ ਰਾਜਮਾਂਹ ਵੀ ਤੋਲ ਦਿਓ। ਠੀਕ ਹੈ ਜੀ, ਮੈਂ ਇਹ ਸਮਾਨ ਹੁਣੇ ਪੈਕ ਕਰਵਾ ਦਿੰਦਾ ਹਾਂ। ਇਸ ਤੋਂ ਇਲਾਵਾ ਹੋਰ ਕੀ ਚਾਹੀਦਾ ਹੈ? ਕੀ ਤੁਹਾਡੇ ਕੋਲ ਰੌਂਗੀ ਵੀ ਹੈ? ਹਾਂਜੀ, ਦੱਸੋ ਉਹ ਕਿੰਨੀ ਚਾਹੀਦੀ ਹੈ? ਉਹ ਤੁਸੀਂ ਮੈਨੂੰ ਪਾਈਆ ਤੋਲ ਦਿਓ। ਜੋਗਿੰਦਰ, ਮੋਹਿਤ ਜੀ ਨੂੰ ਢਾਈ ਸੌ ਗ੍ਰਾਮ ਰੌਂਗੀ ਤੋਲ ਦਿਓ। ਹੋਰ ਦੱਸੋ ਮੋਹਿਤ ਜੀ। ਮੈਨੂੰ ਚਾਹ ਪੱਤੀ ਵੀ ਚਾਹੀਦੀ ਹੈ, ਤੁਹਾਡੇ ਕੋਲ ਕਿਹੜੀ ਚਾਹ ਪੱਤੀ ਹੈ? ਜੀ, ਸਾਡੇ ਕੋਲ ਸਾਰੇ ਬ੍ਰਾਂਡ ਹੈਗੇ ਨੇ, ਤੁਸੀਂ ਦੱਸੋ ਕਿਹੜੀ ਲੈਣੀ ਹੈ? ਤੁਸੀਂ ਇੱਦਾਂ ਕਰੋ ਫਿਰ, ਅੱਧਾ ਕਿਲੋ ਅਗਨੀ ਚਾਹ ਦਾ ਪੈਕਟ ਦੇ ਦਿਓ। ਹੋਰ ਕੋਈ ਚਾਹ ਮਸਾਲਾ ਆਦਿ ਚਾਹੀਦਾ ਹੋਵੇ ਤਾਂ? ਹਾਂ ਸੱਚ, ਮਸਾਲੇ ਤੋਂ ਯਾਦ ਆਇਆ, ਇੱਕ ਡੱਬੀ ਚਾਹ ਮਸਾਲੇ ਦੀ ਵੀ ਦੇ ਦਿਓ। ਹੋ ਗਿਆ ਜੀ, ਹੋਰ ਦੱਸੋ। ਹੁਣ ਤੁਸੀਂ ਮੈਨੂੰ ਦੋ ਕਿਲੋ ਸ਼ੱਕਰ ਅਤੇ ਇੱਕ ਕਿਲੋ ਖੰਡ ਵੀ ਤੋਲ ਦਿਓ। ਠੀਕ ਹੈ ਜੀ, ਹੋਰ ਕੁਝ? ਤੁਹਾਡੇ ਕੋਲ ਤੇਲ ਕਿਹੜੇ ਹਨ? ਸਾਡੇ ਕੋਲ ਸਾਰੇ ਤੇਲ ਹੈਗੇ ਨੇ। ਸਰ੍ਹੋਂ ਦਾ ਤੇਲ ਹੈਗਾ ਆ, ਤਿਲ ਦਾ ਤੇਲ ਹੈਗਾ ਆ, ਮੂੰਗਫਲੀ ਦਾ ਹੈਗਾ ਆ, ਸੂਰਜਮੁਖੀ ਦਾ ਅਤੇ ਹੋਰ ਰਿਫਾਇੰਡ ਤੇਲ। ਕੀ ਤੁਹਾਡੇ ਕੋਲ ਕੋਈ ਓਲਿਵ ਆਇਲ ਵੀ ਹੈ? ਜਨਾਬ, ਉਹ ਤਾਂ ਬਹੁਤ ਮਹਿੰਗਾ, ਪੰਦਰਾਂ ਸੌ ਰੁਪਏ ਲੀਟਰ ਹੈ। ਜਨਾਬ, ਗੱਲ ਮਹਿੰਗੇ ਸਸਤੇ ਦੀ ਨਹੀਂ, ਅੱਜ ਕੱਲ੍ਹ ਮਾੜੇ ਤੇਲ ਹੀ ਕਿੰਨੀਆਂ ਬਿਮਾਰੀਆਂ ਦੀ ਜੜ੍ਹ ਨੇ। ਹਾਂਜੀ, ਇਹ ਤੁਸੀਂ ਦਰੁਸਤ ਫਰਮਾਇਆ। ਵੈਸੇ ਸਾਡੇ ਕੋਲ ਆਪਣਾ ਤਿਆਰ ਕਰਵਾਇਆ ਸਰ੍ਹੋਂ ਦਾ ਤੇਲ ਵੀ ਹੈਗਾ ਆ ਅਤੇ ਮੂੰਗਫਲੀ ਦਾ ਤੇਲ ਵੀ ਸਾਡਾ ਆਪਣਾ ਤਿਆਰ ਕਰਵਾਇਆ, ਤੁਸੀਂ ਇੱਕ ਵਾਰੀ ਵਰਤ ਕੇ ਵੇਖੋ। ਚਲੋ ਤੁਸੀਂ ਇੰਝ ਕਰੋ, ਇੱਕ ਲੀਟਰ ਓਲਿਵ ਆਇਲ ਕਰ ਦਿਓ ਅਤੇ ਦੋ ਲੀਟਰ ਮੂੰਗਫਲੀ ਦਾ ਤੇਲ ਕਰ ਦਿਓ। ਠੀਕ ਹੈ ਜੀ, ਹੋਰ ਕੀ ਸਮਾਨ ਚਾਹੀਦਾ ਹੈ? ਇੱਕ ਪੈਕਟ ਨਮਕ ਦਾ ਕਰ ਦਿਓ। ਠੀਕ ਹੈ ਜੀ, ਕੋਈ ਹੋਰ ਮਸਾਲਾ ਵਗੈਰਾ ਵੀ ਚਾਹੀਦਾ ਹੈ? ਤੁਸੀਂ ਇੱਦਾਂ ਕਰੋ, ਸੌ ਗ੍ਰਾਮ ਕਾਲੀ ਮਿਰਚ, ਸੌ ਗ੍ਰਾਮ ਸੁੱਕਾ ਧਨੀਆ, ਪੰਜਾਹ ਗ੍ਰਾਮ ਜੀਰਾ ਸਾਬਤ ਵੀ ਦੇ ਦਿਓ। ਇਹ ਮੈਂ ਆਪ ਪੀਸ ਕੇ ਮਸਾਲਾ ਤਿਆਰ ਕਰ ਲਵਾਂਗਾ। ਠੀਕ ਹੈ ਜੀ, ਹੋਰ ਦੱਸੋ ਕੀ ਦਈਏ?
ਤੁਹਾਡੇ ਕੋਲ ਜੈਮ ਕਿਹੜਾ ਹੈ ਵਧੀਆ? ਸਾਡੇ ਕੋਲ ਇੱਕ ਮਿਕਸਡ ਫਰੂਟ ਜੈਮ ਹੈ, ਬਹੁਤ ਵਧੀਆ ਰਿਪੋਰਟ ਹੈ ਉਸਦੀ। ਕਿਹੜੇ ਬ੍ਰਾਂਡ ਦਾ ਹੈ? ਇਹ ਆਪਣੇ ਇੱਥੇ ਇੱਕ ਔਰਤਾਂ ਦਾ ਸਮੂਹ ਹੈ, ਉਹ ਆਪ ਹੱਥੀਂ ਤਿਆਰ ਕਰਦਾ ਹੈ। ਅੱਛਾ, ਚਲੋ ਦਿਓ ਫਿਰ, ਇਸ ਵਾਰ ਇਹੀ ਟਰਾਈ ਕਰਦਾ। ਤੁਸੀਂ ਸਾਡੀ ਗਰੰਟੀ 'ਤੇ ਲੈ ਜਾਓ, ਯਾਦ ਕਰੋਗੇ ਤਾਂ ਫਿਰ ਮੰਗੋਗੇ। ਮੈਂ ਆਪਣੇ ਘਰ ਆਪ ਇਹ ਵਰਤਦਾ ਹਾਂ। ਅੱਛਾ, ਹੁਣ ਤੁਸੀਂ ਆ ਜਾਓ ਸਰਫ 'ਤੇ। ਸਰਫ ਵਾਲਾ ਪੈਕਟ ਕਿੰਨੇ ਕਿੱਲੋ ਦਾ ਹੈ ਤੁਹਾਡੇ ਕੋਲ? ਤੁਹਾਨੂੰ ਕਿੰਨੇ ਕਿੱਲੋ ਵਾਲਾ ਚਾਹੀਦਾ ਹੈ? ਕੀ ਤੁਹਾਡੇ ਕੋਲ ਤਿੰਨ ਜਾਂ ਚਾਰ ਜਾਂ ਪੰਜ ਕਿੱਲੋ ਵਾਲਾ ਕੋਈ ਪੈਕਟ ਹੈ? ਹਾਂਜੀ, ਇੱਕ ਤਿੰਨ ਕਿੱਲੋ ਵਾਲਾ ਪੈਕਟ ਹੈ, ਉਸ ਵਿੱਚ ਇੱਕ ਕਿੱਲੋ ਸਰਫ ਫਰੀ ਹੈ, ਯਾਨੀ ਉਹ ਚਾਰ ਕਿੱਲੋ ਦਾ ਹੈ। ਠੀਕ ਹੈ, ਇੱਕ ਉਹ ਵੀ ਕੱਢ ਦਿਓ। ਹੋਰ ਕੋਈ ਸਾਬਣ, ਕੋਈ ਸ਼ੈਂਪੂ ਆਦਿ? ਹਾਂਜੀ, ਛੇ ਟਿੱਕੀਆਂ ਸਾਬਣ ਕੱਢ ਦਿਓ ਅਤੇ ਇੱਕ ਅੱਧਾ ਲੀਟਰ ਸ਼ੈਂਪੂ ਵੀ ਦੇ ਦਿਓ। ਠੀਕ ਹੈ, ਆਹ ਲਓ। ਇਸ ਦੇ ਨਾਲ ਹੀ ਦੋ ਵੱਖ ਵੱਖ ਸਵਾਦਾਂ ਵਾਲੀਆਂ ਟੁੱਥਪੇਸਟ ਵੀ ਕੱਢ ਦਿਓ। ਠੀਕ ਹੈ, ਮੈਂ ਇਹ ਚੀਜ਼ਾਂ ਤੁਹਾਡੇ ਲਈ ਕੱਢ ਰਿਹਾ ਹਾਂ। ਕੋਈ ਹੋਰ ਚੀਜ਼ਾਂ ਜੋ ਤੁਹਾਨੂੰ ਚਾਹੀਦੀਆਂ ਹੋਣ? ਹਾਂ, ਮੈਂ ਚਿਪਸ ਵੀ ਲੈਣਾ ਚਾਹੁੰਦਾ ਹਾਂ। ਤੁਸੀਂ ਕੋਈ ਚਿਪਸ ਦੇ ਬ੍ਰਾਂਡਾਂ ਬਾਰੇ ਦੱਸ ਸਕਦੇ ਹੋ? ਚਿਪਸ ਦੇ ਸਾਡੇ ਕੋਲ ਵੱਖ ਵੱਖ ਫਲੇਵਰ ਅਤੇ ਵੱਖ ਵੱਖ ਬ੍ਰਾਂਡ ਹੈਗੇ ਨੇ। ਤੁਸੀਂ ਕਿਹੜਾ ਫਲੇਵਰ ਅਤੇ ਬ੍ਰਾਂਡ ਚਾਹੁੰਦੇ ਹੋ? ਮੈਨੂੰ ਇਹ ਪੀਲੇ ਰੰਗ ਵਾਲੇ ਚਿਪਸ ਦੇ ਤਿੰਨ ਪੈਕਟ ਦੇ ਦਿਓ। ਬਹੁਤ ਵਧੀਆ। ਤੁਸੀਂ ਕੁਝ ਹੋਰ ਸਮਾਨ ਚਾਹੁੰਦੇ ਹੋ? ਹਾਂ, ਗਰਮੀਆਂ ਆ ਗਈਆਂ, ਤੁਹਾਡੇ ਕੋਲ ਕੋਈ ਚੰਗੇ ਸ਼ਰਬਤ ਹੈਗੇ ਨੇ? ਸਾਡੇ ਕੋਲ ਗੁਲਾਬ ਸ਼ਰਬਤ ਹੈ, ਬ੍ਰਹਮੀ ਸ਼ਰਬਤ ਹੈ, ਬਦਾਮ ਸ਼ਰਬਤ ਹੈ, ਮੈਂਗੋ ਅਤੇ ਸੰਤਰਾ ਆਦਿ ਕਈ ਫਲੇਵਰ ਹਨ। ਦੱਸੋ ਕਿਹੜਾ ਦਈਏ? ਤੁਸੀਂ ਇੱਦਾਂ ਕਰੋ, ਇੱਕ ਬ੍ਰਹਮੀ ਸ਼ਰਬਤ ਕੱਢ ਦਿਓ। ਬੰਦਾ ਦੁੱਧ 'ਚ ਵੀ ਪਾ ਕੇ ਪੀ ਲੈਂਦਾ ਹੈ। ਹਾਂ, ਇਹ ਗੱਲ ਬਿਲਕੁਲ ਸਹੀ ਕਹੀ ਤੁਸੀਂ। ਅਤੇ ਇੱਕ ਤੁਸੀਂ ਸੰਤਰੇ ਵਾਲਾ ਫਲੇਵਰ ਦੇ ਦਿਓ। ਉਹ ਯਾਦ ਆਇਆ, ਕੀ ਕੀ ਤੁਹਾਡੇ ਕੋਲ ਮੁਰੱਬੇ ਵੀ ਹੈਗੇ ਨੇ? ਹਾਂਜੀ ਹਾਂਜੀ, ਸਾਡੇ ਕੋਲ ਸੇਬ, ਔਲਾ, ਗਾਜਰ, ਬਿੱਲ ਆਦਿ ਦੇ ਮੁਰੱਬੇ ਹੈਗੇ ਨੇ। ਦੱਸੋ ਕਿਹੜਾ ਦਈਏ? ਤੁਸੀਂ ਇੱਕ ਕਿੱਲੋ ਔਲੇ ਦਾ ਅਤੇ ਇੱਕ ਕਿੱਲੋ ਗਾਜਰ ਦਾ ਮੁਰੱਬਾ ਦੇ ਦਿਓ। ਠੀਕ ਹੈ, ਕੁਝ ਹੋਰ? ਇੰਝ ਕਰੋ, ਪੰਜ ਕਿੱਲੋ ਚੰਗੇ ਜਿਹੇ ਬਾਸਮਤੀ ਚੌਲ ਵੀ ਦੇ ਦਿਓ। ਦੋ ਮਿੰਟ ਦਿਓ, ਹੁਣੇ ਕਢਵਾਉਂਦਾ ਹਾਂ। ਠੀਕ ਹੈ, ਮੈਂ ਇਹ ਸਮਾਨ ਵੀ ਪੈਕ ਕਰ ਰਿਹਾ ਹਾਂ। ਕੋਈ ਹੋਰ ਚੀਜ਼? ਨਹੀਂ, ਅੱਜ ਲਈ ਬਸ ਇੰਨਾ ਹੀ ਸਮਾਨ ਚਾਹੀਦਾ ਹੈ। ਠੀਕ ਹੈ ਮੋਹਿਤ ਜੀ, ਤੁਹਾਡਾ ਸਾਰਾ ਸਮਾਨ ਆ ਗਿਆ ਹੈ। ਕੁੱਲ ਰਕਮ ਸਤੱਤਰ ਸੌ ਪੈਂਹਠ ਰੁਪਏ ਬਣਦੀ ਹੈ। ਤੁਸੀਂ ਕਿਵੇਂ ਭੁਗਤਾਨ ਕਰਨਾ ਚਾਹੁੰਦੇ ਹੋ? ਮੈਂ ਯੂ ਪੀ ਆਈ ਨਾਲ ਭੁਗਤਾਨ ਕਰਾਂਗਾ। ਤੁਹਾਡਾ ਸਕੈਨਰ ਕਿੱਥੇ ਹੈ? ਆਹ ਲਓ ਜੀ ਕਿਊ ਆਰ ਕੋਡ। ਲਓ ਜੀ, ਤੁਸੀਂ ਚੈੱਕ ਕਰੋ, ਮੈਂ ਪੈਸੇ ਭੇਜ ਦਿੱਤੇ ਹਨ। ਹਾਂਜੀ, ਇਹ ਮਿਲ ਗਏ ਹਨ। ਧੰਨਵਾਦ ਮੋਹਿਤ ਜੀ, ਤੁਹਾਡਾ ਸਾਰਾ ਸਮਾਨ ਪੂਰਾ ਹੋ ਗਿਆ ਹੈ। ਕੋਈ ਹੋਰ ਲੋੜ ਹੋਵੇ ਤਾਂ ਜ਼ਰੂਰ ਦੱਸਣਾ। ਧੰਨਵਾਦ ਜੀ। ਤੁਸੀਂ ਇਹ ਸਮਾਨ ਮੇਰੀ ਗੱਡੀ 'ਚ ਰਖਵਾ ਸਕਦੇ ਹੋ? ਹਾਂਜੀ ਹਾਂਜੀ, ਕਿਉਂ ਨਹੀਂ। ਮੈਨੂੰ ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ। ਤੁਹਾਡਾ ਧੰਨਵਾਦ। ਤੁਸੀਂ ਜਦੋਂ ਚਾਹੋ, ਤੁਹਾਡੀ ਆਪਣੀ ਦੁਕਾਨ ਹੈ, ਤੁਸੀਂ ਆ ਸਕਦੇ ਹੋ ਜੀ। ਧੰਨਵਾਦ।